ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਪੰਜਾਬ ਪਲੇਸਿਸ ਚੌਵੀ ਚੈਨਲ ਦੇ ਵਿੱਚ। ਤੇ ਅੱਜ ਆਪਾਂ ਚੱਲੇ ਹਾਂ ਜੀ ਆਪਣੇ ਯਾਰਾਂ ਮਿੱਤਰਾਂ ਦੇ ਕੋਲ ਤੇ ਦੇਖਦੇ ਹਾਂ ਜੀ ਉਹਨਾਂ ਨੇ ਆਪਣੇ ਅੱਜ ਆਉਣ ਦਾ ਪਲਾਨ ਕਿੱਥੇ ਬਣਾਇਆ ਜੀ ਫਨ ਸ਼ਨ ਕਰਨ ਦਾ। ਤੇ ਵੈਸੇ ਤਾਂ ਮੋਟਰ ਦੀ ਗੱਲ ਕਰ ਰਹੇ ਸੀ, ਤੁਹਾਨੂੰ ਦਿਖਾਵਾਂਗੇ ਮੋਟਰ ਤੇ ਉਹਨਾਂ ਨੇ ਕੀ ਕੀ ਫਨ ਸ਼ਨ ਕਰਨ ਦੇ ਸਿਸਟਮ ਬਣਾਏ ਆ। ਤੇ ਚਲੋ ਚੱਲਦੇ ਹਾਂ ਜੀ ਆਪਾਂ, ਸ੍ਰੀ ਗੋਇੰਦਵਾਲ ਸਾਹਿਬ ਦੇ ਨੇੜੇ ਉਹਨਾਂ ਦੀ ਮੋਟਰ ਹੈ। ਉਹ ਤੇਰੀ ਫਸ ਗਈ।
ਹਾਂਜੀ,
ਫਸ ਗਈ ਆ।
ਮੈਂ ਕਿਹਾ ਫਸ ਨਾ ਜਾਵੇ ਭੈਣ। ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ।
ਗੱਲ ਸੁਣੋ, ਆਪਾਂ ਤੁਰ ਕੇ ਚੱਲੀਏ।
ਹਾਂ, ਆ ਇਹਨੂੰ ਇੱਥੇ ਲਾ ਦਿੰਨੇ ਆ।
ਇਹ ਲਾ ਦਨੇ ਇੱਥੇ ਹੀ।
ਇਹ ਲਾ ਦਈਏ ਸਰ, ਫਸ ਗਿਆ ਕੰਮ ਹੈ, ਰੇਤ ਦੇ ਵਿੱਚ ਕੰਮ ਫਸ ਗਿਆ ਸਰ।
ਆਵੇ ਇੱਥੇ, ਇੱਥੇ ਲਾ ਦਨੇ ਆਵੇ।
ਉਹ ਟਰੈਕਟਰ ਟੂਟਰ ਆਉਣਾ ਹੋਊਗਾ ਇੱਧਰ, ਆਪਾਂ ਇਹਨੂੰ ਕਣਕ ਚ ਲਾਈਏ
ਹੈ?
ਕਿਤਨਾ ਓਏ ਆਵੇ ਹੋ ਇੱਥੇ।
ਟਰੈਕਟਰ। ਆਹੋ ਆਹੋ, ਇੱਥੇ ਲਾ ਦਈਏ ਆਪਾਂ ਹੈ, ਕਿਉਂਕਿ ਰੇਤ ਜ਼ਿਆਦੀ ਆ ਤੇ ਕੰਮ ਬਣਨਾ ਨਹੀਂ।
ਆਹੋ।
ਸੋ ਨਾਲ ਸਮਾਨ ਜੋ ਵੀ ਲੈਣਾ ਸੀ ਉਹ ਲੈ ਲਿਆ ਤੇ ਆ ਚੁੱਕੇ ਹਾਂ ਜੀ ਦਰਿਆ ਦੇ ਉੱਪਰ। ਇੱਥੇ ਇੱਕ ਵੀਰ ਇੱਥੇ ਵੀਰ ਫੋਰ ਟਰੈਕਟਰ ਦੇ ਨਾਲ ਜ਼ਮੀਨ ਆਪਣੀ ਪੱਧਰੀ ਕਰ ਰਿਹਾ ਵਾ। ਸੋ ਫੋੜ ਫੋੜ ਹੀ ਆ ਜੀ, ਵੇਖੋ। ਆਜੋ ਚੱਲਦੇ ਆ ਜੀ ਹੁਣ ਅੱਗੇ, ਰੇਤ ਬਹੁਤ ਜ਼ਿਆਦੀ ਆ ਤੇ ਚੱਲਦੇ ਆ ਹੁਣ ਅੱਗੇ ਆਪਾਂ ਦਰਿਆ ਦੇ ਕੋਲ।
ਹਾਂਜੀ
ਹਾਂਜੀ ਸਰ,
ਹਾਂਜੀ ਹਾਂਜੀ ਹਾਂਜੀ।
ਚੱਲੀਏ ਸਰ ਅੱਗੇ?
ਆਓ ਸਰ, ਆਓ, ਦੇਖੋ।
ਚਲੋ ਸਰ, ਚਲੋ ਅੱਗੇ ਚਲੋ ਪਾਣੀ ਦੇ ਕੋਲ।
ਅੱਜ ਅਸੀਂ ਆਏ ਆ ਮਿੰਨੀ ਗੋਆ।
ਅੱਜ ਮਿੰਨੀ ਗੋਆ ਆਏ ਆ ਜੀ ਅਸੀਂ। ਹਾਂ, ਮਿੰਨੀ ਗੋਆ। ਸੋ ਆ ਚੁੱਕੇ ਆ ਜੀ ਦਰਿਆ ਦੇ ਕੋਲ ਤੇ ਇਥੋਂ ਦਾ ਮਾਹੌਲ ਜਿਹੜਾ ਇਸ ਤਰ੍ਹਾਂ ਲੱਗਦਾ ਜੀ ਬਿਲਕੁਲ ਆ ਮਿੰਨੀ ਗੋਆ।
ਲੱਗਦਾ ਆਪਾਂ ਨੂੰ। ਤੇ ਸੋ ਅੱਜ ਟਾਈਮ ਕੱਢਿਆ ਸੀਗਾ, ਆਪਣੇ ਸੱਜਣ ਕਹਿੰਦੇ ਸੀ ਕਿ ਆਪਾਂ ਅੱਜ ਕੋਈ ਬੈਠਣਾ ਵਾ, ਫਨ ਸ਼ਨ ਕਰਨਾ, ਤੇ ਇਸ ਬਾਰੇ ਵਿਚਾਰ ਬਣਾਇਆ ਸੀਗਾ ਇਕੱਠਿਆਂ ਨੇ। ਤੇ ਸੋ ਅੱਜ ਅਸੀਂ ਇੱਥੇ ਆਏ ਹਾਂ ਦਰਿਆ ਦੇ ਕੰਢੇ ਬੈਠ ਕੇ। ਤੇ ਹੈ ਤਾਂ ਚਲੋ ਆਪਾਂ ਵੈਜੀਟੇਰੀਅਨ ਆ, ਤੇ ਆਪਣੇ ਜਿਹੜੇ ਯਾਰ ਦੋਸਤ ਆ ਉਹ ਨੌਨ ਵੈਜ ਵੀ ਛਕ ਲੈਂਦੇ ਆ। ਤੇ ਬਾਕੀ ਦੇਖਦੇ ਆ ਉਹ ਕੀ ਕੀ ਕਰਦੇ ਆ ਜੀ। ਅੱਜ ਉਹਨਾਂ ਨਾਲ ਗੱਲਾਂ ਬਾਤਾਂ ਕਰਦੇ ਆ। ਹਾਂਜੀ, ਸੋ ਆ ਚੁੱਕੇ ਆ ਜੀ ਦਰਿਆ ਦੇ ਬਿਲਕੁਲ ਕੰਢੇ ਤੇ, ਤੇ ਰੇਤ ਕਾਫੀ ਗਿੱਲੀ ਆ ਇੱਥੇ, ਤੇ ਬਹੁਤ ਵਧੀਆ ਨਜ਼ਾਰਾ ਇੱਥੇ, ਬਹੁਤ ਸ਼ਾਂਤੀ ਆ। ਤੇ ਆਜੋ ਹੁਣ ਦੇਖਦੇ ਆ ਕਿ ਯਾਰ ਦੋਸਤ ਆਪਣੇ ਵਿਚਾਰ ਵਟਾਂਦਰਾ ਕਿਵੇਂ ਕਰਦੇ ਆ, ਫੰਕਸ਼ਨ ਕਰਦੇ ਆ। ਹਾਂਜੀ, ਆਜੋ ਜੀ, ਬਹਿੰਦੇ ਆ ਇਕੱਠੇ ਸਾਰੇ। ਤੇ ਆ ਗਏ ਆਪਾਂ ਦਰਿਆ ਦੇ ਕੰਢੇ ਹੁਣ, ਤੇ ਬਿਲਕੁਲ ਦੁਬਈ ਦਾ ਬੀਚ ਲੱਗਣ ਡਿਆ ਜੀ, ਬਹੁਤ ਖੂਬਸੂਰਤ ਨਜ਼ਾਰਾ। ਤੇ ਆ ਆਪਣਾ ਫਨ ਸ਼ਨ ਕਰਨ ਦਾ ਛੋਟਾ ਜਿਹਾ ਜਰੀਆ ਸੀਗਾ ਬੈਠਣ ਦਾ, ਗੱਲਾਂ ਬਾਤਾਂ ਕਰਦੇ ਆ ਜੀ। ਤੇ ਦਰਿਆ ਦਾ ਜਿਹੜਾ ਵਾ ਮਾਹੌਲ ਬੜਾ ਹੀ ਸ਼ਾਂਤ ਆ। ਤੇ ਆਜੋ ਬੈਠਦੇ ਆ ਜੀ, ਗੱਲਾਂ ਬਾਤਾਂ ਮਾਰਦੇ ਆ, ਫਨ ਸ਼ਨ ਕਰਦੇ ਆ ਜੀ। ਹਾਂਜੀ, ਦਰਿਆ ਦੇਖਣ ਤੋਂ ਬਾਅਦ ਆਪਾਂ ਆ ਗਏ ਆ ਜੀ ਯਾਰਾਂ ਦੀ ਮੋਟਰ ਤੇ, ਤੇ ਦਿਖਾਉਂਦੇ ਆ ਜੀ ਤੁਹਾਨੂੰ ਕੀ ਕੀ ਸੱਜਣਾ ਨੇ ਆਪਣੇ ਆਉਣ ਤੇ ਇਹਨਾਂ ਨੇ ਕੀ ਕੀ ਲਿਆਂਦਾ ਜੀ।
ਆ ਤੁਹਾਡੇ ਵਾਸਤੇ ਪਨੀਰ ਵਾਲੇ ਆ ਚਿਕਨ ਪਕੌੜਾ, ਨਾਲ ਤੁਹਾਡੇ ਵਾਸਤੇ ਕੋਕ ਵੀ ਹੈਗੀ ਆ, ਕੁਰਕੁਰੇ ਵੀ ਹੈਗੇ ਆ, ਲੇਜ਼ ਵੀ ਹੈਗੇ
ਵੈਜ ਤੇ ਨਾਨ ਵੈਜ ਦੋਨੇ ਹੀ ਮੈਂਸ਼ਨ ਕੀਤੇ ਆ।
ਤੇ ਚਟਨੀਆਂ ਵੇਖੋ, ਚਟਨੀਆਂ ਵੀ ਦੋ।
ਤੇ ਆ ਜੀ ਅੱਜ ਕੈਂਪ ਲੱਗਾ, ਤੇ ਵੈਜ ਨਾਨ ਵੈਜ ਦੋਨੇ ਹੀ।
ਜੋੜਾ ਲਾ ਲਈਏ ਨਾ ਕਿ ਰਹਿਣ ਦੀਏ?
ਤੇ ਹੋਰ ਸਰ ਕੀ ਹਾਲ ਜੇ?
ਭਾਈ ਰੱਖੋ ਇਹਨੂੰ।
ਠੀਕ ਜੇ?
ਵਧੀਆ ਸਰ, ਤੁਹਾਡੀ ਵੇਟ ਹੋ ਰਹੀ ਆ, ਤੁਸੀਂ ਆਓ ਤੇ ਸ਼ੁਰੂ ਕਰਦੇ ਆ।
ਲੈ ਰਹੇ ਨਜ਼ਾਰੇ? ਆ ਗਏ ਸਰ, ਆ ਗਏ ਜੀ। ਠੀਕ ਆ ਜੀ। ਹੋਰ ਬਚਿੱਤਰ ਸਿੰਘ
ਵਧੀਆ ਵਧੀਆ, ਹੋਰ ਭਰਾ ਠੀਕ ਠਾਕ?
ਚੱਲੀ ਜਾਂਦੇ ਕੰਮ?
ਵਧੀਆ, ਐ ਆਨੰਦ ਵੱਜੇ ਆਗੇ।
ਆਨੰਦ ਵੱਜੇ ਆ। ਠੀਕ ਆ ਜੀ, ਠੀਕ ਆ ਜੀ। ਤੇ
ਆ ਜਾ ਭਰਾ ਮੇਰਾ, ਆ ਜਾ ਆ ਜਾ ਬਈਏ।
ਆਜੋ ਜੀ, ਛਕੀਏ ਤੇ ਕਰੀਏ ਫਨ ਸ਼ਨ ਤੇ ਲਈਏ ਨਜ਼ਾਰੇ।
ਦਬਾਉਂਦਾ।
ਹਾਂਜੀ, ਇਹ ਸੀ ਜੀ ਅੱਜ ਦਾ ਆਪਣਾ ਫੰਕਸ਼ਨ ਕਰਨ ਦਾ ਵਲੌਗ, ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਕਾਫੀ ਮਜ਼ੇ ਵੀ ਕੀਤੇ ਅੱਜ, ਤੇ ਬਿਜ਼ਨਸ ਕਾਰੋਬਾਰ ਬਾਰੇ ਕਾਫੀ ਗੱਲਾਂ ਵੀ ਕੀਤੀਆਂ। ਤੇ ਧੰਨਵਾਦ ਜੀ ਤੁਹਾਡਾ ਵੀਡੀਓ ਦੇਖਣ ਦੇ ਲਈ। ਮਿਲਦੇ ਹਾਂ ਜੀ ਅਗਲੇ ਵਲੌਗ 'ਚ। ਧੰਨਵਾਦ।